ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਨਵੇਂ ਬਣੇ ਚੈਨਲ Ita Roadways ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇਸ ਚੈਨਲ ਦੇ ਜ਼ਰੀਏ ਤੁਹਾਨੂੰ Italy ਦੇ ਕਾਗਜ਼ਾਂ ਅਤੇ ਵੀਜ਼ੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਕਿਰਪਾ ਕਰਕੇ ਇਸ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਪਾਸ ਹੀ ਦਿੱਤੇ ਹੋਏ ਬੈਲ ਆਈਕਨ ਦੇ ਉੱਤੇ ਜ਼ਰੂਰ ਕਲਿੱਕ ਕਰ ਦਿਓ। ਇਹ ਵੀਡੀਓ ਸਪੈਸ਼ਲ ਹੀ ਉਹਨਾਂ ਵੀਰਾਂ ਦੀ ਮਦਦ ਵਾਸਤੇ ਆ ਜਿਨ੍ਹਾਂ ਨੇ ਇਸ ਵਾਰ ਨਵੰਬਰ 2024 ਦੇ ਵਿੱਚ Italy ਦੇ ਪੇਪਰ ਭਰੇ ਆ ਤੇ ਜਿਸ ਦੀ ਕਲਿੱਕ ਡੇਟ 12 ਫਰਵਰੀ 2025 ਹੈ। ਆਪਾਂ ਤੁਹਾਡੇ ਸਾਰੇ ਵੀਰਾਂ ਵਾਸਤੇ ਇੱਕ ਗਰੁੱਪ ਬਣਾਇਆ ਹੈ, ਜਿਸ ਵਿੱਚ ਆਪਾਂ ਇੱਕ ਦੂਸਰੇ ਨਾਲ ਗੱਲ ਕਰਕੇ ਆਪਣੀਆਂ ਮੁਸ਼ਕਲਾਂ ਅਤੇ ਸਵਾਲਾਂ ਦੇ ਜਵਾਬ ਲੈ ਸਕਦੇ ਹਾਂ। ਜਿਹੜੇ ਜਿਹੜੇ ਵੀਰ ਨੇ ਇਸ ਵਾਰ ਆਪਣੇ ਕਾਗਜ਼ ਲਾਏ ਆ, ਕਿਰਪਾ ਕਰਕੇ ਹੇਠਾਂ ਦਿੱਤੇ ਹੋਏ ਟੈਲੀਗ੍ਰਾਮ ਦੇ ਲਿੰਕ 'ਤੇ ਕਲਿੱਕ ਕਰਕੇ ਉਸ ਗਰੁੱਪ ਵਿੱਚ ਜ਼ਰੂਰ ਐਡ ਹੋਵੋ, ਤਾਂ ਜੋ ਆਪਾਂ ਇੱਕ ਦੂਸਰੇ ਨੂੰ ਜਾਣ ਸਕੀਏ ਅਤੇ ਇੱਕ ਦੂਸਰੇ ਦੀ ਲੋੜ ਪੈਣ 'ਤੇ ਮਦਦ ਕਰ ਸਕੀਏ। telegram Group ਦਾ ਲਿੰਕ ਹੇਠਾਂ ਤੁਹਾਨੂੰ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਮਿਲ ਜਾਵੇਗਾ। ਕਿਰਪਾ ਕਰਕੇ ਵੱਧ ਤੋਂ ਵੱਧ ਮੈਂਬਰ ਇਸ ਗਰੁੱਪ ਵਿੱਚ ਸ਼ਾਮਲ।